ਧੰਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੇ। ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੁਭ ਨ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਸ਼ਬਦ ਗਾਇਨ ਕਰ ਰਹੇ ਸਨ ਭਾਈ ਹਰਵਿੰਦਰ ਸਿੰਘ ਜੀ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਜੁੜੇ ਬੈਠੇ ਹਾਂ, ਉਹ ਸੇਵਾ ਤੇ ਸਿਮਰਨ ਦੇ ਪੁੰਜ ਸਨ। ਸਾਰੀ ਜ਼ਿੰਦਗੀ ਉਹਨਾਂ ਨੇ ਤਨਦੇਹੀ ਦੇ ਨਾਲ ਉਹ ਦੋ ਪੂਰਨ ਮਹਾਂਪੁਰਖ ਬ੍ਰਹਮ ਗਿਆਨੀ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਔਰ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਦੀ ਹਜ਼ੂਰੀ ਸੇਵਾ ਵਿੱਚ ਉਹਨਾਂ ਨੇ ਜੋ ਬਹੁਤ ਲੰਬਾ ਸਮਾਂ ਬਤੀਤ ਕੀਤਾ। ਕਈ ਵਾਰ ਸਟੇਜ ਦੇ ਉੱਤੇ ਕਈ ਵਾਰ ਕਈ ਪ੍ਰਚਾਰਕ ਬੋਲਣ ਲੱਗੇ, ਇਤਿਹਾਸ ਦਾ ਪਤਾ ਨਹੀਂ ਹੁੰਦਾ, ਗੱਲ ਦਾ ਪਤਾ ਨਹੀਂ ਹੁੰਦਾ ਤੇ ਐਵੇਂ ਮਨ ਘੜਤ ਗੱਲਾਂ ਹੀ ਕਰ ਜਾਂਦੇ ਨੇ। ਦਾਸ ਨੇ ਪੈਂਤੀ ਸਾਲ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਦਿਨ ਰਾਤ ਰਹਿ ਕੇ ਸਮਾਂ ਬਤੀਤ ਕੀਤਾ। ਇੱਕ ਇੱਕ ਪਲ ਮਹਾਂਪੁਰਖਾਂ ਦਾ ਜੋ ਸਾਡੀ ਨਜ਼ਰ ਥੱਲੇ ਹੈ, ਉਹ ਐਸੇ ਬ੍ਰਹਮ ਗਿਆਨੀ ਧੰਨ ਧੰਨ ਪਿਆਰੇ ਬਾਬਾ ਸਾਧੂ ਸਿੰਘ ਜੀ ਨਾਮ ਦੇ ਰਸੀਏ, ਨਾ ਕੋਈ ਕਿਸੇ ਨਾਲ ਦੁਨਿਆਵੀ ਗੱਲ ਕਰਦੇ ਸਨ ਤੇ ਨਾ ਕਿਸੇ ਦੀ ਗੱਲ ਦੁਨਿਆਵੀ ਸੁਣਦੇ ਸਨ। ਅੱਠੇ ਪਹਿਰ ਉਹਨਾਂ ਨੇ ਸਿਮਰਨ ਵਿੱਚ ਬਤੀਤ ਕਰਨਾ। ਝੂਠ ਬੋਲਣ ਵਾਲੇ ਦੇ ਬੜੇ ਬਰਖਲਾਫ ਸਨ। ਜਿਹੜਾ ਝੂਠ ਬੋਲਦਾ ਸੀ ਉਹਨੂੰ ਤੇ ਕਹਿੰਦੇ ਸਾਡੇ ਮੱਥੇ ਨਾ ਲੱਗੀ, ਐਸੀ ਉਹਨਾਂ ਦੀ ਅਵਸਥਾ ਸੀ। ਟਾਈਮ ਦੇ ਪਾਬੰਦ ਸਨ, ਇੱਕ ਮਿੰਟ ਵੀ ਇੱਧਰ ਉੱਧਰ ਉਹ ਨਹੀਂ ਹੋਣ ਦਿੰਦੇ ਸਨ। ਚਾਹੇ ਦੀਵਾਨਾਂ ਦਾ ਟਾਈਮ ਆ, ਚਾਹੇ ਕਿਤੇ ਜਾਣਾ, ਕੋਈ ਵੀ ਪ੍ਰੋਗਰਾਮ ਹੋਣਾ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਟਾਈਮ ਨੂੰ ਮੁੱਖ ਰੱਖਣਾ। ਇੱਥੋਂ ਤੱਕ ਵੀ ਬਚਨ ਕਰ ਜਾਂਦੇ ਸਨ ਕਿ ਜਿਹੜਾ ਵਿਅਕਤੀ ਟਾਈਮ ਦਾ ਪਾਬੰਦ ਨਹੀਂ, ਉਹ ਕੋਈ ਇਨਸਾਨ ਹੈ। ਹੁਣ ਅੱਜ ਦੇ ਲੋਕ ਟਾਈਮ ਕੋਈ ਦਿੱਤਾ ਹੁੰਦਾ ਹੈ ਤੇ ਪਹੁੰਚਦੇ ਕਿਸੇ ਵੇਲੇ ਦੇ। ਸੰਗਤਾਂ ਉਡੀਕਦੀਆਂ, ਮਹਿਸੂਸ ਕਰਦੀਆਂ ਨੇ ਕਿ ਟਾਈਮ ਕਿਹੜਾ ਦਿੱਤਾ ਤੇ ਘੰਟਾ ਘੰਟਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਲੇਟ ਆਉਣਾ, ਉਹ ਕੀ ਸਿਸਟਮ ਚੱਲ ਸਕਦਾ ਹੈ? ਕੋਈ ਨਹੀਂ ਚੱਲ ਸਕਦਾ। ਸੋ ਮਹਾਂਪੁਰਖਾਂ ਦੀ ਰਚਨਾ ਤੋਂ ਜੋ ਦਾਸ ਨੇ ਸਰਵਣ ਕੀਤਾ, ਉੱਨੀ ਸੌ ਪੈਂਤੀ ਵਿੱਚ ਬਾਬਾ ਨੰਦ ਸਿੰਘ ਜੀ ਕਰੋਲ ਦੇ ਟਿੱਬੇ ਤੇ ਗਏ। ਉੱਥੇ ਦਾ ਇੱਕ ਕੁਟੀਆ ਵਿੱਚ ਰਹਿੰਦਾ ਲਛਮਣ ਦਾਸ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਕੇ ਘਾਇਲ ਹੋ ਗਿਆ ਔਰ ਉਪਾਸਕ ਬਣ ਗਿਆ ਬਾਬਾ ਨੰਦ ਸਿੰਘ ਜੀ ਦਾ। ਕੁਝ ਸਮਾਂ ਬਤੀਤ ਕੀਤਾ ਉੱਥੇ, ਉਹ ਲਛਮਣ ਦਾਸ ਇਤਨਾ ਬਿਮਾਰ ਹੋ ਗਿਆ ਕਿ ਉਹ ਇਲਾਜ ਕਰਾਉਣਾ ਵੀ ਔਖਾ ਹੋ ਗਿਆ। ਬਾਬਾ ਜੀ ਨੇ ਡਿਊਟੀ ਲਗਾਈ ਧੰਨ ਬਾਬਾ ਸਾਧੂ ਸਿੰਘ ਜੀ ਦੀ, ਕਿਉਂਕਿ ਹਜ਼ੂਰੀ ਸੇਵਾ ਵਿੱਚ ਬਾਬਾ ਈਸ਼ਰ ਸਿੰਘ ਦੇ ਨਾਲ ਸਹਾਇਕ ਹੋ ਕੇ ਚੱਲ ਰਹੇ ਸਨ। ਧੰਨ ਬਾਬਾ ਸਾਧੂ ਸਿੰਘ ਦੀ ਡਿਊਟੀ ਲਗਾਈ ਕਿ ਇਸ ਦਾ ਇਲਾਜ ਲਾਹੌਰ ਜਾ ਕੇ ਕਰਾਉਣਾ। ਲਾਹੌਰ ਲਾਹੌਰ ਲੈ ਕੇ ਗਏ, ਉੱਥੇ ਉਹਦਾ ਪ੍ਰੋਪਰ ਇਲਾਜ ਕਰਾ ਕੇ ਫਿਰ ਵਾਪਸ ਲੈ ਕੇ ਆਏ ਉੱਨੀ ਸੌ ਪੈਂਤੀ ਚ। ਉੱਨੀ ਸੌ ਤਰਤਾਲੀ ਵਿੱਚ ਬਾਬਾ ਜੀ ਸੱਚਖੰਡ ਜਾਂਦੇ ਨੇ। ਇੱਥੋਂ ਅੰਦਾਜ਼ਾ ਲਾ ਲਓ ਕਿ ਕਿੰਨੇ ਸਾਲ ਉਹਨਾਂ ਨੇ ਧੰਨ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਬਤੀਤ ਕੀਤੇ ਆ। ਮੈਂ ਕੋਈ ਟਾਈਮ ਲਾਉਣ ਵਾਸਤੇ ਨਹੀਂ ਇੱਥੇ ਇੱਕ ਦੇ, ਮੈਂ ਤਾਂ ਦੋ ਰਹਿਣੇ ਨੇ, ਪਰ ਜਿਹੜੀਆਂ ਹੱਡ ਬੀਤੀਆਂ ਨੇ ਇਹਨਾਂ ਵਾਸਤੇ ਕੋਈ ਟਾਈਮ ਨਹੀਂ। ਇਹ ਤਾਂ ਵੱਡਮੁੱਲਾ ਜੀਵਨ ਹੈ ਉਹਨਾਂ ਪੂਰਨ ਮਹਾਂਪੁਰਖਾਂ ਦਾ। ਕਈ ਕਈ ਦਿਨ ਲੱਗ ਜਾਣ ਜੇ ਉਹਨਾਂ ਦਾ ਇਤਿਹਾਸ ਸਰਵਣ ਕਰਾਉਣਾ ਸ਼ੁਰੂ ਕਰੀਏ। ਉੱਨੀ ਸੌ ਤਰਤਾਲੀ ਵਿੱਚ ਧੰਨ ਬਾਬਾ ਨੰਦ ਸਿੰਘ ਜੀ ਸੱਚਖੰਡ ਜਾਂਦੇ ਨੇ। ਉਸ ਤੋਂ ਬਾਅਦ ਇਸ ਘਰ ਦੀ ਵਾਗਡੋਰ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਸੰਭਾਲੀ ਹੈ। ਕੁਛ ਐਸਾ ਸਮਾਂ ਭਿਆਨਕ ਆ ਗਿਆ ਜੋ ਇੱਥੋਂ ਬਾਬਾ ਜੀ ਨੂੰ ਬਾਹਰ ਜਾਣਾ ਪੈ ਗਿਆ, ਦੇਹਰਾਦੂਨ ਚਲੇ ਗਏ। ਕੁਝ ਸਮਾਂ ਉੱਥੇ ਬਤੀਤ ਕੀਤਾ, ਫਿਰ ਉਸ ਤੋਂ ਬਾਅਦ ਝੋੜੜਾ ਸੱਤ ਸਾਲ ਰਹੇ ਨੇ। ਔਰ ਕਈ ਵਾਰ ਕਈ ਲੋਕ ਇਤਿਹਾਸ ਗੰਧਲਾ ਕਰਦੇ ਨੇ, ਪਰ ਧੰਨ ਬਾਬਾ ਸਾਧੂ ਸਿੰਘ ਜੀ ਦਾ ਜੋ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਇਤਨਾ ਅਥਾਹ ਪਿਆਰ ਸੀ, ਕਿਉਂਕਿ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਇਕੱਠੇ ਸੇਵਾ ਕਰਦੇ ਸਨ ਬਾਬਾ ਨੰਦ ਸਿੰਘ ਜੀ। ਉਹ ਇੱਕ ਮਿੰਟ ਵੀ ਉਹਨਾਂ ਨੂੰ ਵਿਸਾਰਨਾ ਨਹੀਂ ਸੀ ਚਾਹੁੰਦੇ। ਤੇ ਉਹ ਸਾਰਾ ਸਮਾਂ ਸੇਵਾ ਵਿੱਚ ਬਤੀਤ ਹੋਇਆ। ਝੋੜਾਂ ਦੀ ਇੱਕ ਇੱਕ ਗੱਲ ਬਾਬਾ ਜੀ ਨੇ ਸਾਨੂੰ ਦੱਸੀ ਹੈ। ਦੇਹਰਾਦੂਨ ਦਾ ਇੱਕ ਇੱਕ ਬਚਨ ਸਾਨੂੰ ਉਹਨਾਂ ਨੇ ਸਰਵਣ ਕਰਾਇਆ ਹੈ। ਇੱਥੋਂ ਤੱਕ ਕਿ ਜਿੱਥੇ ਜਿੱਥੇ ਬਾਬਾ ਨੰਦ ਸਿੰਘ ਨੇ ਚਰਨ ਪਾਏ ਨੇ, ਜਿਸ ਧਰਤੀ ਤੇ ਪਾਏ ਨੇ, ਹਰ ਜਗ੍ਹਾ ਤੇ ਬਾਬਾ ਜੀ ਸਾਨੂੰ ਨਾਲ ਲਿਜਾ ਜਾ ਕੇ ਉਹ ਜਗ੍ਹਾ ਦਿਖਾਉਂਦੇ ਰਹੇ, ਉੱਥੋਂ ਦਾ ਇਤਿਹਾਸ ਦੱਸਦੇ ਰਹੇ ਕਿ ਕਿਉਂਕਿ ਅੱਜ ਦੇ ਦੁਨੀਆ ਦੇ ਲੋਕ ਮਨ ਘੜਤ ਗੱਲਾਂ ਕਰਦੇ ਨੇ, ਕਿਤੇ ਤੁਸੀਂ ਵੀ ਉੱਥੋਂ ਦਾ ਇਤਿਹਾਸ ਗੰਧਲਾ ਨਾ ਕਰਵਾ ਦਿਓ। ਜੇ ਕੋਈ ਉੱਥੋਂ ਬਾਰੇ ਕਿਸੇ ਜਗ੍ਹਾ ਬਾਰੇ ਗੱਲਬਾਤ ਹੋਵੇ ਤੇ ਤੁਸੀਂ ਸਹੀ ਇਤਿਹਾਸ ਦੱਸ ਸਕੋ। ਤੋ ਇਸ ਵਾਸਤੇ ਵੀਹ ਸਾਲ ਧੰਨ ਬਾਬਾ ਈਸਰ ਸਿੰਘ ਜੀ ਦੀ ਹਜ਼ੂਰੀ ਸੇਵਾ ਕੀਤੀ ਬਾਬਾ ਸਾਧੂ ਸਿੰਘ ਜੀ ਦੀ। ਉੱਨੀ ਸੌ ਤਰੇਹਠ ਵਿੱਚ ਜਾਂਦੇ ਨੇ ਸੱਚਖੰਡ, ਉੱਨੀ ਸੌ ਤਰਤਾਲੀ ਤੋਂ ਲੈ ਕੇ ਉੱਨੀ ਸੌ ਤਰੇਹਠ ਤੱਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ ਜਿਵੇਂ ਬਾਬਾ ਈਸਰ ਸਿੰਘ ਜੀ ਦੁਨੀਆ ਵਿੱਚ ਵਿਚਰੇ ਨੇ, ਇਸੇ ਤਰ੍ਹਾਂ ਉਹਨਾਂ ਦੇ ਮੁੱਖ ਨਿਸ਼ਾਨੇ ਨੂੰ ਲੈਂਦੇ ਹੋਏ ਧੰਨ ਬਾਬਾ ਸਾਧੂ ਸਿੰਘ ਜੀ ਦੁਨੀਆ ਦੇ ਕੋਨੇ-ਕੋਨੇ ਤੇ ਗਏ ਨੇ। ਸਿੱਖੀ ਦੇ ਪ੍ਰਚਾਰ ਹਿੱਤ ਡਿਊਟੀ ਨਿਭਾਈ ਹੈ, ਲੱਖਾਂ ਪ੍ਰਾਣੀਆਂ ਨੂੰ ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਾਇਆ। ਬਾਬਾ ਜੰਗ ਸਿੰਘ ਜੀ ਜੋ ਅਖੀਰ ਦਾ ਸਮਾਂ ਕਰਦਾਲ ਉਹਨਾਂ ਨੇ ਬਤੀਤ ਕੀਤਾ, ਔਰ ਜੋ ਕਰਦਾਲ ਵਾਲੀ ਜਗ੍ਹਾ ਸਿੰਗੜਾ, ਉਸ ਸਥਾਨ ਦੀ ਜੋ ਨੀਂਹ ਵੀ ਧੰਨ ਬਾਬਾ ਸਾਧੂ ਸਿੰਘ ਜੀ ਨੇ ਰੱਖੀ ਔਰ ਬਾਬਾ ਸਾਧੂ ਸਿੰਘ ਦੇ ਨਾਂ ਔਰ ਸਾਰੇ ਰਜਿਸਟਰੀਆਂ ਉਹਨਾਂ ਸੰਗਤਾਂ ਨੇ ਕਰਵਾਈਆਂ। ਹੁਣ ਕਈ ਵਾਰ ਲੋਕ ਇਤਿਹਾਸ ਨੂੰ ਅੱਖੋਂ ਪਰੋਖੇ ਕਰਦੇ ਨੇ, ਪਰ ਪਹਿਲਾਂ ਧੰਨ ਬਾਬਾ ਨਾਨਕ ਈਸਰ ਸਿੰਘ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਬਾਬਾ ਜੰਗ ਸਿੰਘ ਜੀ ਨੇ ਧੰਨ ਬਾਬਾ ਸਾਧੂ ਸਿੰਘ ਜੀ ਦੀ ਹਜ਼ੂਰੀ ਸੇਵਾ ਦੀ ਡਿਊਟੀ ਨਿਭਾਈ। ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕਈ ਸਾਲ ਜਿੱਥੇ ਵੀ ਵਿਚਰਦੇ ਸਨ, ਨਾਲ ਬਾਬਾ ਜੀ ਦੀ ਹਜ਼ੂਰੀ ਸੇਵਾ ਵਿੱਚ ਰਹਿ ਕੇ ਉਹਨਾਂ ਨੇ ਜੋ ਡਿਊਟੀ ਨਿਭਾਈ ਬਾਬਾ ਜੰਗ ਸਿੰਘ ਜੀ ਨੇ। ਇੱਥੋਂ ਤੱਕ ਕਿ ਬਾਬਾ ਜੀ ਜਦੋਂ ਮਲੇਸ਼ੀਆ, ਸਿੰਗਾਪੁਰ, ਥਾਈਲੈਂਡ ਉਹਨਾਂ ਕੰਟਰੀਆਂ 'ਚ ਗਏ ਤੇ ਬਾਬਾ ਗੇਜਾ ਸਿੰਘ ਜੀ ਅੰਮ੍ਰਿਤ ਦੀ ਡਿਊਟੀ ਇਹਨਾਂ ਦੀ ਹੁੰਦੀ ਸੀ, ਤੇ ਇਹ ਵੀ ਬਾਬਾ ਜੀ ਦੇ ਨਾਲ ਵਿਚਰੇ ਨੇ ਬਾਬਾ ਗੇਜਾ ਸਿੰਘ ਜੀ, ਜਿਨ੍ਹਾਂ ਦੀ ਅੰਮ੍ਰਿਤ ਦੀ ਡਿਊਟੀ ਜੋ ਨਿਭਾਉਂਦੇ ਰਹੇ ਔਰ ਰਹਿਰਾਸ ਸਾਹਿਬ ਜੀ ਦਾ ਪਾਠ ਸਵੇਰੇ ਅੰਮ੍ਰਿਤ ਦੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ। ਤੇ ਉਸ ਟਾਈਮ ਤੇ ਬਾਬਾ ਜੰਗ ਸਿੰਘ ਜੀ ਤੇ ਬਾਬਾ ਗੇਜਾ ਸਿੰਘ ਜੀ ਦੋਨੋਂ ਬਾਬਾ ਜੀ ਦੀ ਹਜ਼ੂਰੀ ਵਿੱਚ ਉੱਥੇ ਦੇ ਪ੍ਰੋਗਰਾਮ ਕੀਤੇ ਸਾਰੇ। ਹੁਣ ਕਈ ਵਾਰ ਕਈ ਇਤਿਹਾਸ ਸੁਣਾਉਣ ਵਾਲੇ ਬਾਬਾ ਜੰਗ ਸਿੰਘ ਜੀ ਨੂੰ ਇੱਥੋਂ ਇਤਿਹਾਸ ਤੋਂ ਕੱਢ ਦਿੰਦੇ ਨੇ, ਬਾਬਾ ਸਾਧੂ ਸਿੰਘ ਜੀ ਦੇ ਨਾਲੋਂ ਲਿੰਕ ਤੋੜ ਦਿੰਦੇ ਨੇ, ਪਰ ਇਹਨਾਂ ਗੱਲਾਂ ਦੇ ਨਾਲ ਲਿੰਕ ਨਹੀਂ ਟੁੱਟਦੇ ਹੁੰਦੇ। ਜਿਹੜਾ ਸਮਾਂ ਬਤੀਤ ਹੋਇਆ, ਕਿੰਨਾ ਉਹਨਾਂ ਦਾ ਰਿਕਾਰਡ ਹਿਸਟਰੀ ਸਾਡੇ ਕੋਲ ਪਈ ਹੈ, ਥਾਂ ਥਾਂ ਤੇ ਪ੍ਰੋਗਰਾਮਾਂ ਦਾ ਸਾਰਾ ਜੋ ਵੇਰਵਾ ਉਹ ਸਾਡੇ ਕੋਲ ਪਿਆ ਹੈ, ਵੀਡੀਓ ਔਰ ਦੂਸਰੀਆਂ ਫੋਟੋ ਸਾਡੇ ਕੋਲ ਜੋ ਉਹਨਾਂ ਦੇ ਮੌਜੂਦ ਪਏ ਨੇ। ਤੇ ਪਤਾ ਨਹੀਂ ਕਿਉਂ ਇਹਨਾਂ ਨੂੰ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਕਿ ਇਤਿਹਾਸ ਨੂੰ ਤੁਸੀਂ ਤਰੋੜ ਮਰੋੜ ਕੇ ਤੁਸੀਂ ਗੰਧਲਾ ਕਰਦੇ ਹੋ।
ਸਿਰਫ ਇਹ ਕਿ ਬਾਬਾ ਸਾਧੂ ਸਿੰਘ ਜੀ ਦੀ ਕੋਈ ਸ਼ੋਭਾ ਨਾ ਹੋ ਸਕੇ, ਬਾਬਾ ਸਾਧੂ ਸਿੰਘ ਜੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨੀ। ਉਹ ਜਿਹਨੇ ਨਾਮ ਜਪਿਆ, ਜਿਵੇਂ ਸੇਵਾ ਸੇਵਾ ਤੇ ਸਿਮਰਨ ਡਿਊਟੀਆਂ ਨਿਭਾਈਆਂ, ਉਹਨਾਂ ਨੂੰ ਕੋਈ ਗਿਰਾਉਣ ਵਾਲਾ ਜੰਮਿਆ ਨਹੀਂ। ਤਾਂ ਹੀ ਆਖਿਆ, ਇਸ ਜੁਗ ਮੈਂ ਸ਼ੋਭਾ ਨਾਮ ਕੀ, ਬਿਨ ਨਾਵੈ ਸ਼ੋਭ ਨਾ ਹੋਏ। ਨਾਮ ਜਪਣ ਵਾਲਿਆਂ ਦੀ ਸ਼ੋਭਾ। ਆਖਿਆ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਏ, ਕੋਈ ਨਾ ਮੇਟਣ ਹਾਰਾ। ਕੌਣ ਮਿਟਾ ਸਕਦਾ ਹੈ? ਜਿਨ੍ਹਾਂ ਨੇ ਨਾਮ ਦੇ ਨਾਲ ਸ਼ੋਭਾ ਕਰਾਈ ਹੈ, ਜਿਨ੍ਹਾਂ ਨੇ ਸੇਵਾ ਤੇ ਸਿਮਰਨ ਦੇ ਨਾਲ ਸ਼ੋਭਾ ਕਰਾਈ ਹੈ। ਭਾਈ ਬਲੰਬਰ ਸਿੰਘ ਦੀ ਇੱਕ ਤੁਹਾਨੂੰ ਸਾਖੀ ਸੁਣਾ ਰਹੇ ਸਨ ਕਸੌਲੀ ਜਾਣ ਵਾਲੀ, ਉਹਦੇ ਵਿੱਚ ਉਹ ਵੀ ਇੱਕ ਛੋਟਾ ਜਿਹਾ ਓਹਲਾ ਰੱਖ ਗਏ ਨੇ। ਪਤਾ ਨਹੀਂ ਸ਼ਾਇਦ ਉਹਨਾਂ ਨੂੰ ਸ਼ਰਮ ਆ ਗਈ ਕਹਿਣ ਲੱਗਿਆ। ਇਹ ਤੁਹਾਡੇ ਵੀ ਸਾਰੇ ਪੱਲੇ ਬੰਨ੍ਹਣ ਵਾਲੀਆਂ ਗੱਲਾਂ ਨੇ। ਬਾਬਾ ਜੀ ਦਾ ਅਸੂਲ ਸੀ, ਜਿੱਥੇ ਵੀ ਜਾਣਾ ਹਮੇਸ਼ਾ ਉਹਨਾਂ ਦੀ ਹਦਾਇਤ ਵੀ ਇਹੀ ਸੀ ਤੇ ਦਾਸ ਵੀ ਉਹਨਾਂ ਦੀ ਜਿਹੜੀ ਹਦਾਇਤ ਸੀ, ਅੱਜ ਵੀ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਕਿਤੇ ਵੀ ਜਾਣਾ ਅਰਦਾਸ ਕਰਕੇ ਤੁਰੋ। ਜੇ ਅਰਦਾਸ ਕਰਕੇ ਤੁਰੋਗੇ, ਕੋਈ ਅਰਦਾਸ ਇਹਦੀ ਵੀ ਗੱਲ ਵਿੱਚ ਪੱਲੂ ਪਾ ਕੇ ਲੰਬੀ ਅਰਦਾਸਾਂ ਕਰਨੀ ਹੈ, ਸਿਰਫ ਅੱਧੇ ਮਿੰਟ ਦੀ ਅਰਦਾਸ ਹੈ। ਬੇਨਤੀ ਇਹ ਕਰਨੀ, ਸੱਚੇ ਪਾਤਸ਼ਾਹ ਮੈਂ ਫਲਾਣੀ ਜਗ੍ਹਾ ਤੇ ਚੱਲਿਆ, ਫਲਾਣੇ ਕਾਰਜ ਵਾਸਤੇ ਚੱਲਿਆ ਤੇ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਜਿਸ ਕਾਰਜ ਵਾਸਤੇ ਚੱਲਿਆ ਉੱਥੇ ਸਫਲਤਾ ਬਖਸ਼ਣੀ। ਕਿੰਨਾ ਕੁ ਟਾਈਮ ਲੱਗਾ? ਕੁਛ ਵੀ ਨਹੀਂ। ਜੇ ਅਰਦਾਸ ਕਰਕੇ ਤੁਰਾਂਗੇ, ਸਤਿਗੁਰੂ ਜੀ ਨੂੰ ਆਪਾਂ ਜਾਬਨ ਬਣਾ ਲਿਆ, ਫਿਰ ਸਤਿਗੁਰੂ ਜੀ ਤੁਹਾਡੇ ਅੰਗ ਸੰਗ ਨਾਲ ਨੇ। ਰਸਤੇ ਵਿੱਚ ਜਿਹੜੇ ਐਕਸੀਡੈਂਟ ਹੁੰਦੇ ਨੇ ਉਹਨਾਂ ਤੋਂ ਬਚਾਅ ਰਹਿੰਦਾ ਹੈ। ਜਿਸ ਕਾਰਜ ਵਾਸਤੇ ਚੱਲੇ ਉੱਥੇ ਸਫਲਤਾ ਪ੍ਰਾਪਤ ਹੁੰਦੀ ਹੈ। ਇਹ ਮਹਾਂਪੁਰਖਾਂ ਦੀ ਕਿਰਪਾ ਬਖਸ਼ਿਸ਼ ਚੱਲਦੀ ਹੈ ਜਦੋਂ ਆਪਾਂ ਗੁਰੂ ਨੂੰ, ਮੁਰਸ਼ਿਦ ਨੂੰ ਨਾਲ ਲੈ ਕੇ ਚੱਲਦੇ ਹਾਂ। ਤੇ ਬਾਬਾ ਸਾਧੂ ਸਿੰਘ ਜੀ ਦਾ ਤਾਂ ਇੰਨਾ ਸੂਖਮ ਅਵਸਥਾ ਬਣ ਚੁੱਕੀ ਸੀ ਕਿ ਜੇ ਪਾਣੀ ਦਾ ਘੁੱਟ ਵੀ ਭਰਨਾ ਤਾਂ ਵੀ ਉਹਨਾਂ ਨੇ ਅਰਦਾਸ ਕਰਕੇ, ਜੇ ਪਾਣੀ ਦਾ ਘੁੱਟ ਭਰਨਾ ਤਾਂ ਵੀ ਅਰਦਾਸ ਕਰਕੇ ਪਾਣੀ ਦਾ ਘੁੱਟ ਭਰਨਾ। ਔਰ ਜਦੋਂ ਉਹ ਤੁਰਦੇ ਸਨ, ਪਹਿਲਾਂ ਹੁਕਮਨਾਮਾ ਲਾ ਕੇ ਅਰਦਾਸ ਬੇਨਤੀ ਕਰਨੀ, ਆਗਿਆ ਲੈਣੀ, ਪਰਮਿਸ਼ਨ ਲੈਣੀ, ਫਿਰ ਤੁਰਨ ਲੱਗਿਆ ਫਿਰ ਅਰਦਾਸ ਕਰਨੀ। ਤੇ ਉਦੋਂ ਦਾ ਵਾਕਿਆ ਇਹ ਸੀ ਕਿ ਰਾਮ ਸੰਤ ਮੇ ਭੇਦ ਕਸ ਨਾਹੀ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ। ਜਦੋਂ ਐਸੀ ਅਵਸਥਾ ਬਣ ਜਾਂਦੀ ਹੈ, ਉਹ ਪਰਮੇਸ਼ਰ ਵਿੱਚ ਨਾਮ ਜਪਣ ਵਾਲੇ ਅਭੇਦ ਹੋ ਜਾਂਦੇ ਨੇ। ਤੇ ਧੰਨ ਬਾਬਾ ਸਾਧੂ ਸਿੰਘ ਜੀ ਨੇ ਜਦੋਂ ਸਾਰੀ ਤਿਆਰੀ ਹੋ ਗਈ ਸੀ, ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ।
ਜਦੋਂ ਤੁਰਨਾ ਸੀ, ਅਰਦਾਸ ਕੀਤੀ, ਉਹਨਾਂ ਨੂੰ ਅੱਗਿਓਂ ਅਨੁਭਵ ਹੋਇਆ ਕਿ ਅਜੇ ਪਰਮਿਸ਼ਨ ਸਾਨੂੰ ਨਹੀਂ ਮਿਲੀ, ਜਿਹੜੀ ਮਿਲੀ ਸੀ ਉਹ ਕੈਂਸਲ ਹੋ ਗਈ। ਇੱਕ ਦਿਨ ਦਾ ਜ਼ਿਕਰ ਹੈ, ਅਨੰਦਪੁਰ ਸਾਹਿਬ ਬਹੁਤ ਵੱਡਾ ਪ੍ਰੋਗਰਾਮ ਸੀ, ਸਭ ਫਲੈਕਸਾਂ ਲੱਗੀਆਂ ਹੋਈਆਂ ਸਨ, ਬਹੁਤ ਤਗੜਾ ਪ੍ਰੋਗਰਾਮ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਦਾਸ ਨੇ ਬੇਨਤੀ ਕੀਤੀ ਬਾਬਾ ਜੀ ਦੇ ਕੋਲ, ਬੇਨਤੀ ਪ੍ਰਵਾਨ ਹੋਈ ਤੇ ਉਸ ਪ੍ਰੋਗਰਾਮ ਤੇ ਜਾਣਾ ਆਗਿਆ ਲਈ ਬਾਬਾ ਜੀ ਕੋਲ ਗੱਡੀ ਤਿਆਰ ਆ, ਡਰਾਈਵਰ ਗੱਡੀ ਵਿੱਚ ਬੈਠਾ, ਸਾਰੇ ਨਾਲ ਜਾਣ ਵਾਲੇ ਤਿਆਰ ਬਰ ਤਿਆਰ ਬੈਠੇ ਆ। ਤੇ ਜਦੋਂ ਮੈਂ ਪਰਮਿਸ਼ਨ ਲੈ ਕੇ ਤੁਰਨ ਲੱਗਾ, ਮੈਂ ਗੱਡੀ 'ਚ ਬਹਿਣ ਲੱਗਾ, ਮਗਰ ਭੱਜ ਕੇ ਸਿੰਘ ਭਜਾਇਆ ਕਿ ਉਹਨੂੰ ਕਹੋ ਵਾਪਸ ਆਵੇ। ਵਾਪਸ ਮੁੜਿਆ, ਬਾਬਾ ਜੀ ਨੇ ਹੁਕਮ ਲਾ ਲਿਆ, ਨਹੀਂ ਜਾਣਾ, ਰੁਕ ਜਾ। ਉਹਦੇ ਵਿੱਚ ਵੀ ਕੋਈ ਭਲਾ ਹੈ ਕਿ ਪਤਾ ਨਹੀਂ ਉਹ ਰਸਤੇ ਵਿੱਚ ਕਿਹੜਾ ਵਿਘਨ ਪੈਣਾ ਸੀ, ਕਿਹੋ ਜਿਹਾ ਸਮਾਂ ਬਤੀਤ ਹੋਣਾ ਸੀ, ਕਿੱਡਾ ਕੁ ਵੱਡਾ ਐਕਸੀਡੈਂਟ ਹੋਣਾ ਸੀ, ਜਿਹੜਾ ਮਹਾਂਪੁਰਖਾਂ ਨੇ ਬੁਲਾ ਲਿਆ, ਰੋਕ ਲਿਆ ਤੇ ਉਹ ਹੋਣੀ ਤੋਂ ਟਾਲ ਦਿੱਤਾ, ਉਹ 'ਚ ਭਲਾ ਸੀ। ਸੋ ਬਾਬਾ ਜੀ ਨੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਅੱਗਿਓਂ ਜੋ ਪਰਮਿਸ਼ਨ ਨਹੀਂ ਮਿਲੀ, ਆਗਿਆ ਪ੍ਰਸੰਨਤਾ ਜਾਣ ਦੀ ਨਹੀਂ ਮਿਲੀ, ਤੇ ਬਾਬਾ ਜੀ ਫਿਰ ਆਸਣ ਤੇ ਬੈਠ ਗਏ। ਤੇ ਫਿਰ ਉਹ ਜਿਹੜਾ ਪ੍ਰੋਗਰਾਮ ਸੀ, ਹੁਣ ਜਿਹੜੇ ਨਾਲ ਬੈਠੇ ਸਨ, ਜਿਹੜੇ ਨਾਲ ਤਿਆਰ ਹੋਏ ਬੈਠੇ ਸਨ, ਕਈ ਤੇ ਕਸੌਲੀ ਜਾਣਾ ਸੀ ਤੇ ਉੱਥੇ ਆਨੰਦ ਲੈਣਾ ਸੀ, ਜਿਹੜੇ ਏਡੇ ਏਡੇ ਵੱਡੇ ਮਨ ਵਿੱਚ ਧਾਰੀ ਬੈਠੇ ਸਨ ਸੁੱਖ ਆਨੰਦ ਲੈਣ ਵਾਲੇ, ਉਹ ਸਾਰਾ ਕੁਝ ਕੈਂਸਲ ਹੋ ਗਿਆ। ਤੇ ਬਾਬਾ ਜੀ ਕਹਿੰਦੇ ਕੋਈ ਘਬਰਾਓ ਨਾ, ਆਪਾਂ ਕਸੌਲੀ ਇੱਥੇ ਹੀ ਬਣਾ ਦਿੰਦੇ ਹਾਂ। ਮਹਾਂਪੁਰਖਾਂ ਦੇ ਬਚਨ ਵਿੱਚ ਤਾਕਤ ਹੈ। ਇੱਕ ਦਿਨ ਕਪੂਰਾ ਪਿੰਡ ਜੋ ਮਹਿਣਾ ਚੋਗਾਵਾਂ ਮੋਗੇ ਦੇ ਨਜ਼ਦੀਕ ਬੜਾ ਵੱਡਾ ਪਿੰਡ ਹੈ, ਉਹ ਸਾਰਾ ਪਿੰਡ ਹੀ ਬਾਬਾ ਜੀ ਦਾ ਸ਼ਰਧਾਲੂ ਹੈ। ਇੱਕ ਇੱਕ ਬੱਚਾ ਬਾਬਾ ਜੀ ਦੇ ਗੁਣ ਗਾਉਂਦਾ ਹੈ। ਤੋ ਧੰਨ ਬਾਬਾ ਈਸਰ ਸਿੰਘ ਜੀ ਦੀ ਇਹਨਾਂ ਨੇ ਬੜੀ ਸੇਵਾ ਕੀਤੀ। ਉਹ ਤੋਂ ਉਪਰੰਤ ਧੰਨ ਬਾਬਾ ਸਾਧੂ ਸਿੰਘ ਜੀ ਦੇ ਚਰਨਾਂ ਵਿੱਚ ਰਹਿ ਕੇ ਉਹਨਾਂ ਦਾ ਹੁਕਮ ਮੰਨ ਕੇ ਜੋ ਉਸ ਪਿੰਡ ਨੇ ਡਿਊਟੀ ਨਿਭਾਈ ਹੈ, ਉਹ ਦਾਸ ਬਿਆਨ ਨਹੀਂ ਕਰ ਸਕਦਾ। ਸੋ ਪਿੰਡੋਂ ਸੰਗਤ ਆਈ ਆ, ਅਗਲਾ ਮਹੀਨਾ ਜੂਨ ਦਾ ਮਹੀਨਾ ਜੋ ਆਉਣ ਵਾਲਾ ਏ, ਉਸ ਮਹੀਨੇ ਵਿੱਚ ਤੁਹਾਨੂੰ ਪਤਾ ਕਿੰਨੀ ਗਰਮੀ ਹੁੰਦੀ ਹੈ, ਬਹੁਤ ਜ਼ਿਆਦਾ ਅਥਾਹ ਗਰਮੀ ਹੁੰਦੀ ਹੈ, ਇੱਥੋਂ ਤੱਕ ਕਿ ਪਾਣੀਆਂ ਦੀ ਵੀ ਬੜੀ ਦਿੱਕਤ ਆ ਜਾਂਦੀ ਹੈ ਤੇ ਗਰਮੀ ਵੀ ਅਥਾਹ। ਤੇ ਪਿੰਡ ਦੇ ਸੱਤਰ ਅੱਸੀ ਬੰਦੇ ਆਏ, ਆ ਕੇ ਬੇਨਤੀ ਕਰਨ ਵਾਸਤੇ ਬਾਬਾ ਜੀ ਦੇ ਚਰਨਾਂ 'ਚ, ਤੇ ਬੇਨਤੀ ਇਹ ਕਰਨੀ ਸੀ ਕਿ ਬਾਬਾ ਜੀ ਕਿਰਪਾ ਕਰਨ ਬਾਰਿਸ਼ ਹੋਵੇ।
ਹੁਣ ਮੇਰੇ ਕੋਲ ਆ ਕੇ ਉਹਨਾਂ ਨੇ ਬਚਨ ਕੀਤਾ। ਮੈਂ ਕਿਹਾ ਤੁਸੀਂ ਆਪ ਹੀ ਬੇਨਤੀ ਕਰ ਲਓ, ਮੇਰੇ ਤੇ ਹਿੰਮਤ ਨਹੀਂ ਕਿ ਮੈਂ ਬਾਬਾ ਜੀ ਦੇ ਕੋਲ ਜਾ ਕੇ ਬੇਨਤੀ ਕਰਾਂ, ਇਹ ਐਡਾ ਵੱਡਾ ਕਾਰਜ ਹੈ। ਕਹਿੰਦੇ ਤੁਹਾਨੂੰ ਪਤਾ ਅਸੀਂ ਬਾਬਾ ਜੀ ਕੋਲ ਕੋਈ ਬਚਨ ਅੱਜ ਤੱਕ ਕੋਈ ਕਰ ਨਹੀਂ ਪਾਏ, ਨਾ ਸਾਡੇ 'ਚ ਹਿੰਮਤ ਆ, ਤੇ ਤੁਸੀਂ ਤੇ ਸਾਡੇ ਵਿਚੋਲੇ ਬਣ ਕੇ ਬਾਬਾ ਜੀ ਦੇ ਸੇਵਾਦਾਰ ਹੋ, ਤੁਹਾਨੂੰ ਹੀ ਕਰਨੀ ਪੈਣੀ ਹੈ। ਜਦੋਂ ਕਿਹਾ ਤੁਹਾਨੂੰ ਹੀ ਕਰਨੀ ਪੈਣੀ ਹੈ ਤੇ ਫਿਰ ਮੈਨੂੰ ਤੇ ਸੰਗਤ ਦਾ ਵੀ ਪੱਖ ਰੱਖਣਾ ਪੈਂਦਾ ਹੈ, ਮਹਾਂਪੁਰਖਾਂ ਦਾ ਵੀ ਪੱਖ ਰੱਖਣਾ ਔਰ ਸੰਗਤ ਦਾ ਵੀ ਪੱਖ ਰੱਖਣਾ। ਜਦੋਂ ਮੈਂ ਸੰਗਤ ਨੂੰ ਲੈ ਕੇ ਬੇਨਤੀ ਕੀਤੀ ਬਾਬਾ ਜੀ ਦੇ ਚਰਨਾਂ 'ਚ, ਤੇ ਬਾਬਾ ਜੀ ਇੱਕਦਮ ਇੰਨੇ ਗਰਮ ਹੋ ਗਏ, ਕਿਤੇ ਪਵਾਵਾਂ ਵੀ ਇੰਨੇ ਗੁੱਸੇ ਵਿੱਚ ਆ ਕੇ ਬੋਲੇ, ਕਿਤੇ ਹੁਣੇ ਕਮਰੇ 'ਚੋਂ ਬਾਹਰ ਨਿਕਲ ਜਾ। ਮਤਲਬ ਕਿ ਮਨ ਵਿੱਚ ਇਹ ਨਾ ਸੰਕਲਪ ਆ ਗਿਆ ਕਿ ਬਾਬਾ ਸਾਧੂ ਸਿੰਘ ਜੀ ਇੱਦਾਂ ਸਭ ਕੁਝ ਕਰ ਸਕਦੇ ਨੇ ਦੁਨੀਆ ਤੋਂ ਓਹਲਾ ਪਾਉਣ ਵਾਸਤੇ, ਦੁਨੀਆ ਤੋਂ ਬਚਣ ਵਾਸਤੇ। ਉਹਨਾਂ ਦੇ ਬਚਨਾਂ ਵਿੱਚ ਇਤਨੀ ਤਾਕਤ ਸੀ, ਲੇਕਿਨ ਪਰਮੇਸ਼ਰ ਦੇ ਹੁਕਮ ਵਿੱਚ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਸਨ। ਇੰਨਾ ਜ਼ਿਆਦਾ ਦਬਕਾ ਮਾਰਿਆ, ਪਿੰਡ ਵਾਲੇ ਵੀ ਥਰ ਥਰ ਕੰਬਣ ਲੱਗ ਪਏ, ਕਹਿੰਦੇ ਚੰਗਾ ਬਹੁਤ ਮਾੜੀ ਹੋਈ, ਅਸੀਂ ਇਹਨਾਂ ਨੂੰ ਵੀ ਨਾਰਾਜ਼ਗੀ ਦਵਾ ਦਿੱਤੀ। ਮੈਂ ਕਿਹਾ ਹੁਣ ਜਿਹੜਾ ਤੁਹਾਡਾ ਕੰਮ ਹੋਣਾ ਸੀ ਹੋ ਗਿਆ, ਜਾਂ ਭੱਜ ਜਾਓ ਪਿੰਡ ਨੂੰ। ਅੱਤ ਦੀ ਗਰਮੀ, ਕੋਈ ਕਿਸੇ ਪਾਸੋਂ ਵੀ ਕੋਈ ਨਜ਼ਰ ਨਹੀਂ ਆਉਂਦਾ, ਕੋਈ ਕੋਈ ਸਮਾਂ ਬਦਲ ਸਕਦਾ ਮੌਸਮ। ਅਜੇ ਪਿੰਡ ਨਹੀਂ ਗਏ, ਵੀਹ ਵੀਹ ਪੱਚੀ ਮਿੰਟ ਦਾ ਰਸਤਾ ਇਹਨਾਂ ਦੇ ਪਿੰਡ ਦਾ ਇੱਥੋਂ, ਅਜੇ ਪਿੰਡ ਪਹੁੰਚੇ ਨਹੀਂ, ਇਤਨੇ ਜ਼ੋਰ ਦੀ ਪਤਾ ਨਹੀਂ ਕਿੱਥੋਂ ਬੱਦਲ ਆ ਗਏ, ਸਾਰੇ ਖੇਤਾਂ ਵਿੱਚ ਪਾਣੀ ਪਾਣੀ ਕਰ ਦਿੱਤਾ। ਇਹ ਮਹਾਂਪੁਰਖਾਂ ਦੇ ਬਚਨ ਵਿੱਚ ਦਮ ਸੀ, ਜੋ ਰਸਨਾ ਤੋਂ ਕਹਿਣਾ ਉਹ ਸੱਤ ਹੋ ਜਾਣਾ, ਕਿਉਂਕਿ ਅਵਸਥਾ ਉਹਨਾਂ ਨੇ ਉਹ ਧਾਰਨ ਕਰ ਲਈ ਸੀ। ਸੋ ਉਹ ਪੂਰਨ ਮਹਾਂਪੁਰਖ ਬ੍ਰਹਮ ਗਿਆਨੀ ਧੰਨ ਧੰਨ ਪਿਆਰੇ ਬਾਬਾ ਸਾਧੂ ਸਿੰਘ ਜੀ, ਜਿਨ੍ਹਾਂ ਨੇ ਬਾਬਾ ਜੀ ਦੇ ਦਰਸ਼ਨ ਵੀ ਕਰ ਲਏ ਉਹ ਵੀ ਤਰ ਗਿਆ, ਤੇ ਜਿਨ੍ਹਾਂ ਨੇ ਕੋਲ ਰਹਿ ਕੇ ਬਖਸ਼ਾਂ ਲਈਆਂ ਉਹ ਤੇ ਕੋਈ ਕੋਦਾ ਤੇ ਕੋਈ ਮੁੱਲ ਹੀ ਨਹੀਂ, ਕੋ ਕਿੰਨਾ ਕੁ ਉਹਨਾਂ ਦਾ ਮੁੱਲ ਪਾ ਸਕੀਏ। ਸੋ ਮਹਾਂਪੁਰਖ ਜਿਹੜੇ ਧੰਨ ਧੰਨ ਪਿਆਰੇ ਬਾਬਾ ਸਾਧੂ ਸਿੰਘ ਜੀ, ਜਿਨ੍ਹਾਂ ਦਾ ਅੱਜ ਬਰਸੀ ਦਾ ਦਿਹਾੜਾ ਦੋ ਹਜ਼ਾਰ ਨੌ ਨੂੰ ਸੱਚਖੰਡ ਗਏ ਨੇ, ਜੋ ਕਹਿੰਦੇ ਸਨ ਉਹਨਾਂ ਨੇ ਕਰਕੇ ਦਿਖਾਇਆ, ਜੋ ਕਹਿੰਦੇ ਸਨ ਉਹਨਾਂ ਨੇ ਕਰਕੇ ਦਿਖਾਇਆ, ਔਰ ਅਖੀਰ ਦੇ ਸਵਾਸਾਂ ਤੱਕ ਉਹਨਾਂ ਦੀ ਰਸਨਾ ਤੋਂ ਸਿਮਰਨ ਨਹੀਂ ਟੁੱਟਾ, ਔਰ ਇੱਕ ਵੱਜ ਕੇ ਤੇਰਾਂ ਮਿੰਟ ਤੇ ਤੇਰਾਂ ਦੀ ਗਿਣਤੀ ਨੂੰ ਬਰਕਰਾਰ ਰੱਖਿਆ। ਜੇ ਧੰਨ ਬਾਬਾ ਈਸਰ ਸਿੰਘ ਜੀ ਦਾ ਜੋ ਬੇਬਾਨ ਸੀ ਹਰੀ ਕੇ ਪੱਤਰ, ਜਦੋਂ ਜਲ ਪ੍ਰਵਾਹ ਕੀਤਾ ਇੱਕ ਵੱਜ ਕੇ ਤੇਰਾਂ ਮਿੰਟ ਤੇ ਚੁੰਬੀ ਲਾਈ, ਔਰ ਬਾਬਾ ਸਾਧੂ ਸਿੰਘ ਜੀ ਨੇ ਇੱਕ ਵੱਜ ਕੇ ਤੇਰਾਂ ਮਿੰਟ ਤੇ ਸੱਚਖੰਡ ਨੂੰ ਦਰਗਾਹ ਨੂੰ ਇੱਥੋਂ ਗਏ, ਇੱਕ ਵੱਜ ਕੇ ਤੇਰਾਂ ਮਿੰਟ ਤੇ ਸਵਾਸ ਪੂਰੇ ਹੋਏ।
ਸਤਿ ਸ੍ਰੀ ਅਕਾਲ।
ਸਮਾਂ ਤਾਂ ਬਤੀਤ ਹੋ ਜਾਂਦਾ ਹੈ, ਚੱਲ ਜਾਂਦਾ ਹੈ, ਕਦੀ ਕੋਈ ਕੰਮ ਖੜਦੇ ਨਹੀਂ, ਕਿਉਂਕਿ ਉਹ ਬ੍ਰਹਮ ਗਿਆਨੀ ਸਨ। ਅੱਜ ਵੀ ਉਸੇ ਤਰ੍ਹਾਂ ਉਹ ਕਿਤੇ ਗਏ ਨਹੀਂ, ਅੱਜ ਵੀ ਵਰਤ ਰਹੇ ਨੇ, ਪਰ ਉਹ ਸਮਾਂ ਕਦੀ ਭੁੱਲ ਨਹੀਂ ਸਕਦਾ ਜੋ ਉਹਨਾਂ ਦੇ ਚਰਨਾਂ ਵਿੱਚ ਆਨੰਦ ਲਿਆ, ਆਨੰਦ ਮਾਣੇ, ਬਖਸ਼ਾਂ ਖੁਸ਼ੀਆਂ ਲਈਆਂ। ਕਹਿੰਦੇ ਬਾਪੂ ਬਾਪੂ ਕਹਿੰਦੇ ਸੀ ਤੇ ਸਦਾ ਸੁਖੀ ਰਹਿੰਦੇ ਸੀ। ਜਦੋਂ ਦਾ ਬਾਪੂ ਕਹਾਇਆ ਹੈ ਤੇ ਬੜਾ ਦੁੱਖ ਪਾਇਆ ਹੈ। ਪਤਾ ਨਹੀਂ ਕਿਤਨੇ ਸੰਕਟ, ਕਿੱਧਰੋਂ ਕਿੱਧਰੋਂ ਕੀ ਕੁਛ ਹੁੰਦਾ, ਕਿਹਨੂੰ ਕਿਹਨੂੰ ਕਿਵੇਂ ਸੰਭਾਲਣਾ ਤੇ ਕੀ ਕਰਨਾ, ਇੰਨੇ ਜ਼ਿੰਮੇਵਾਰੀਆਂ, ਇੰਨੇ ਫਿਕਰ ਮਹਾਂਪੁਰਖਾਂ ਨੇ ਤੇ ਜਿਹੜਾ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਉਹ ਤੋਂ ਹੋਰ ਉੱਚੇ ਵਧਾ ਕੇ ਕਿੰਨੇ ਕਾਰਜ ਉਹਨਾਂ ਨੇ ਪ੍ਰਾਰੰਭ ਕਰਵਾ ਦਿੱਤੇ। ਲੇਕਿਨ ਜੇ ਮੈਂ ਦਮ ਮਾਰਾਂ ਕਿ ਅੱਜ ਮੈਂ ਆਹ ਕੁਛ ਕਰ ਰਿਹਾ, ਮੇਰੇ 'ਚ ਕੋਈ ਸਮਰੱਥਾ ਨਹੀਂ। ਇਹ ਉਹਨਾਂ ਦੀ ਕਿਰਪਾ ਬਖਸ਼ਿਸ਼ ਦਾ ਸਦਕਾ ਹੀ ਉਹਨਾਂ ਦਾ ਪੂਰਨ ਸਿਰ ਤੇ ਹੱਥ ਹੈ ਤੇ ਉਸੇ ਤਰ੍ਹਾਂ ਕਾਰਜ ਚੱਲੀ ਜਾ ਰਹੇ ਨੇ। ਸੋ ਗੁਰਮੁਖ ਪਿਆਰਿਓ, ਜਿੰਨੇ ਮਹਾਂਪੁਰਖ ਆਏ ਨੇ, ਖਾਸ ਤੌਰ ਤੇ ਬਾਬਾ ਮੰਗਲ ਸਿੰਘ ਜੀ ਔਰ ਭਾਈ ਹਰਦੇਵ ਸਿੰਘ ਜੀ ਮੁਗਲ ਚੱਕ ਤੋਂ, ਜਿਨ੍ਹਾਂ ਦੇ ਉੱਤੇ ਬਾਬਾ ਸਾਹਿਬ ਸਿੰਘ ਦੀਆਂ ਪੂਰਨ ਕਿਰਪਾ ਬਖਸ਼ਿਸ਼ਾਂ, ਬਾਬਾ ਗੁਰਦੇਵ ਸਿੰਘ ਜੀ ਚੰਡੀਗੜ੍ਹ ਤੋਂ, ਜਿਨ੍ਹਾਂ ਨੇ ਪੂਰੀ ਪ੍ਰਸੰਨਤਾ ਬਖਸ਼ਿਸ਼ ਖੁਸ਼ੀ ਹਾਸਲ ਕੀਤੀ। ਨੌ ਸਾਲ ਦੀ ਏਜ ਵਿੱਚ ਬਾਬਾ ਜੀ ਦੇ ਚਰਨਾਂ ਵਿੱਚ ਆ ਗਏ ਤੇ ਪੂਰੀ ਜ਼ਿੰਦਗੀ ਇੱਥੇ ਲਾ ਦਿੱਤੀ, ਸਾਰੀ ਜ਼ਿੰਦਗੀ ਇੱਥੇ ਲਾ ਦਿੱਤੀ ਨੇ। ਬਾਬਾ ਬਲਜੀਤ ਸਿੰਘ ਜੀ ਬੈਠੇ ਨੇ, ਇਹਨਾਂ ਨੇ ਬਾਬਾ ਮੰਗਲ ਸਿੰਘ ਜੀ ਦੀ ਜੋ ਅਥਾਹ ਸੇਵਾ ਕੀਤੀ, ਉਹਨਾਂ ਕੋਲੋਂ ਬਖਸ਼ਿਸ਼ਾਂ ਲੈ ਕੇ ਉਸੇ ਤਰ੍ਹਾਂ ਹੁਣ ਇੱਥੇ ਡਿਊਟੀਆਂ ਜੋ ਸੇਵਾ ਦੀਆਂ ਨਿਭਾ ਰਹੇ ਨੇ। ਔਰ ਗੁਜਰਵਾਲ ਵਾਲੇ ਮਹਾਂਪੁਰਖ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ ਹੈ। ਜੋਧਾ ਮਨਸੂਰਾ ਵਾਲੇ ਮਹਾਂਪੁਰਖਾਂ ਦੀ ਅਥਾਹ ਸੇਵਾ ਹੈ। ਹਰ ਵਕਤ ਜਿੰਨੇ ਪ੍ਰੋਗਰਾਮ ਹੁੰਦੇ, ਜਦੋਂ ਮਹਾਰਾਜ ਮੈਸੇਜ ਭੇਜਦਾ, ਵਿਚਾਰੇ ਭੱਜੇ ਆਉਂਦੇ ਨੇ, ਪੂਰੀਆਂ ਡਿਊਟੀਆਂ ਨਿਭਾ ਰਹੇ ਨੇ। ਬਾਬਾ ਸੁਖਜੀਤ ਸਿੰਘ ਜੀ ਫਿਰੋਜ਼ਪੁਰ ਵਾਲੇ, ਜਿੱਥੇ ਵੀ ਦਾਸ ਜਾਂਦਾ ਮੇਰੇ ਨਾਲ ਹਰ ਜਗ੍ਹਾ ਤੇ ਭਾਈ ਹਰਵਿੰਦਰ ਸਿੰਘ ਜੀ ਇਹ ਕੀਰਤਨ ਦੀਆਂ ਜੋ ਸਾਹਿਬਾਂ ਲਾਉਂਦੇ ਨੇ, ਹਾਜ਼ਰੀਆਂ ਭਰ ਕੇ ਤੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰਦੇ ਨੇ। ਦੋ ਚਾਰ ਮਿੰਟ ਵਾਸਤੇ ਮੈਂ ਬੇਨਤੀ ਕਰਾਂਗਾ, ਬਾਬਾ ਸੁਖਜੀਤ ਸਿੰਘ ਜੀ ਵਾਜੇ ਤੇ ਆ ਜਾਣ ਜਾਂ ਵੈਸੇ ਖਲੋ ਕੇ ਮਾਈਕ ਤੇ ਬੋਲ ਲੈਣ। ਉਹਨਾਂ ਤੋਂ ਉਪਰੰਤ ਭਾਈ ਗੁਰਮੇਲ ਸਿੰਘ ਜੀ ਜੋ ਇੱਥੋਂ ਦੇ ਮੁੱਖ ਕੀਰਤਨੀਏ, ਹੈੱਡ ਕੀਰਤਨੀਏ ਨੇ, ਦੋ ਚਾਰ ਮਿੰਟ ਉਹ ਹਾਜ਼ਰੀ ਲਗਾਉਣਗੇ ਕੀਰਤਨ ਦੇ ਥਰੂ। ਔਰ ਨਾਲ ਹੀ ਜੋ ਸਾਡਾ ਇੱਕ ਕਵੀਸ਼ਰੀ ਜਥਾ ਇੱਥੇ ਪਹੁੰਚਾ ਹੈ ਔਰ ਬੜੇ ਹੀ ਪਿਆਰ ਵਾਲੇ ਹਰ ਪੂਰਨਮਾਸ਼ੀ ਤੇ ਵੀ ਹਾਜ਼ਰੀ ਭਰਦੇ ਨੇ ਔਰ ਜਿੱਥੇ ਵੀ ਜਦੋਂ ਵੀ ਬੁਲਾਈਦਾ ਹੈ ਉਦੋਂ ਪਹੁੰਚਦੇ ਨੇ। ਪੰਜ ਕੁ ਮਿੰਟ ਦੀ ਉਹਨਾਂ ਨੇ ਹਾਜ਼ਰੀ ਭਰਨੀ ਹੈ, ਨਾਲ ਹੀ ਪ੍ਰਸਾਦ ਵਰਤੇਗਾ ਤੇ ਨਾਲ ਹੀ ਫਿਰ ਉਹ ਤੋਂ ਬਾਅਦ ਸਮਾਪਤੀ ਹੋ ਜਾਵੇਗੀ। ਔਰ ਸਾਰੇ ਹੀ ਮਹਾਂਪੁਰਖਾਂ ਦਾ, ਸਮੁੱਚੀ ਸੰਗਤ ਦਾ ਦਾਸ ਰੋਮ ਰੋਮ ਰਿਣੀ ਹੈ।
ਕੋਟਾਨ ਕੋਟ ਧੰਨਵਾਦ ਕਰਦਾ ਸਾਰਿਆਂ ਦਾ ਜੋ ਇਸ ਸਮੇਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਪਿਆਰ ਵਿੱਚ ਇੱਥੇ ਪਹੁੰਚੇ ਹੋ। ਹੁਣ ਮੈਂ ਬੇਨਤੀ ਕਰਾਂ ਬਾਬਾ ਸੁਖਜੀਤ ਸਿੰਘ ਜੀ ਦੋ ਚਾਰ ਮਿੰਟ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।